ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗਵਾਚੇ ਹੋਏ ਹੈਗੇ, ਮਿਸਿੰਗ ਮੋਬਾਈਲ ਫੋਨ ਰਿਪੋਰਟ ਕੀਤੇ ਹੋਏ ਹੈਗੇ ਪੁਲਿਸ ਨੂੰ, ਉਹਨਾਂ ਮੋਬਾਈਲ ਫੋਨਸ ਨੂੰ ਲੱਭ ਕੇ ਲਗਭਗ 120 ਤੋਂ ਜ਼ਿਆਦਾ ਮੋਬਾਈਲ ਫੋਨ ਅੱਜ ਅਸੀਂ ਵੱਖ-ਵੱਖ ਲੋਕਾਂ ਦੇ ਹਵਾਲੇ ਕਰ ਰਹੇ ਹਾਂ, ਜਿਹਦੇ ਵਿੱਚ ਲਗਭਗ 6, 7, 8 ਮਹੀਨੇ ਪੁਰਾਣੇ ਮੋਬਾਈਲ ਫੋਨਸ ਵੀ ਹੈਗੇ, ਜਿਹੜੇ 8 ਮਹੀਨੇ ਪਹਿਲਾਂ ਗਵਾਚੇ ਸੀਗੇ। ਤੇ ਹੁਣ ਉਹਨਾਂ ਨੇ ਪੁਲਿਸ ਨੇ ਕੰਟੀਨਿਊਸ ਆਪਣੇ ਐਫਰਟਸ ਦੇ ਰਾਹੀਂ, ਜਿਹੜੀ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ DSP incharge cyber crime cell ਨਾਲ ਜਿਹੜੀ ਸਾਡੀ ਟੈਕਨੀਕਲ ਟੀਮ ਹੈਗੀ, ਸਾਈਬਰ ਪੁਲਿਸ ਸਟੇਸ਼ਨ ਦੀ ਟੀਮ ਹੈਗੀ, ਉਹਨਾਂ ਨੇ ਪਰਸਿਸਟੈਂਟ ਐਫਰਟ ਕਰਕੇ ਲਗਾਤਾਰ ਤੇ 120 ਤੋਂ ਜ਼ਿਆਦਾ ਮੋਬਾਈਲ ਫੋਨ ਰਿਕਵਰ ਕੀਤੇ ਹੈਗੇ। ਜੀ, ਸਾਰਿਆਂ ਨੂੰ, ਆਪ ਜੀ ਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਸ਼ੁਭਕਾਮਨਾਵਾਂ। ਤਰਨ ਤਾਰਨ ਪੁਲਿਸ ਵੱਲੋਂ ਲੋਹੜੀ ਦੇ ਦਿਹਾੜੇ ਤੇ ਹੀ ਇੱਕ ਕਮਿਊਨਿਟੀ ਪੁਲਿਸਿੰਗ ਇਨੀਸ਼ੀਏਟਿਵ ਵਜੋਂ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗਵਾਚੇ ਹੋਏ ਹੈਗੇ, ਮਿਸਿੰਗ ਮੋਬਾਈਲ ਫੋਨ ਰਿਪੋਰਟ ਕੀਤੇ ਹੋਏ ਹੈਗੇ ਪੁਲਿਸ ਨੂੰ, ਉਹਨਾਂ ਮੋਬਾਈਲ ਫੋਨਸ ਨੂੰ ਲੱਭ ਕੇ ਲਗਭਗ 120 ਤੋਂ ਜ਼ਿਆਦਾ ਮੋਬਾਈਲ ਫੋਨ ਅੱਜ ਅਸੀਂ ਵੱਖ-ਵੱਖ ਲੋਕਾਂ ਦੇ ਹਵਾਲੇ ਕਰ ਰਹੇ ਹਾਂ, ਜਿਹਦੇ ਵਿੱਚ ਲਗਭਗ 6, 7, 8 ਮਹੀਨੇ ਪੁਰਾਣੇ ਮੋਬਾਈਲ ਫੋਨਸ ਵੀ ਹੈਗੇ, ਜਿਹੜੇ 8 ਮਹੀਨੇ ਪਹਿਲਾਂ ਗਵਾਚੇ ਸੀਗੇ। ਤੇ ਹੁਣ ਉਹਨਾਂ ਨੇ ਪੁਲਿਸ ਨੇ ਕੰਟੀਨਿਊਸ ਆਪਣੇ ਐਫਰਟਸ ਦੇ ਰਾਹੀਂ, ਜਿਹੜੀ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ DSP incharge cyber crime cell ਨਾਲ ਜਿਹੜੀ ਸਾਡੀ ਟੈਕਨੀਕਲ ਟੀਮ ਹੈਗੀ, ਸਾਈਬਰ ਪੁਲਿਸ ਸਟੇਸ਼ਨ ਦੀ ਟੀਮ ਹੈਗੀ, ਉਹਨਾਂ ਨੇ ਪਰਸਿਸਟੈਂਟ ਐਫਰਟ ਕਰਕੇ ਲਗਾਤਾਰ ਤੇ 120 ਤੋਂ ਜ਼ਿਆਦਾ ਮੋਬਾਈਲ ਫੋਨ ਰਿਕਵਰ ਕੀਤੇ ਹੈਗੇ। ਉਹ ਅੱਜ ਉਹਨਾਂ ਦੇ ਜਿਹੜੇ ਓਨਰਸ ਹੈਗੇ, ਉਹਨਾਂ ਨੂੰ ਵਾਪਸ ਹੈਂਡਓਵਰ ਕੀਤੇ ਜਾ ਰਹੇ ਨੇ। ਤੇ ਆਹ ਸਾਡੀ ਟੀਮ ਦਾ ਇੱਕ ਚੰਗਾ ਇਨੀਸ਼ੀਏਟਿਵ ਹੈਗਾ, ਜਿਹਦੇ ਵਿੱਚ ਪਹਿਲਾਂ ਵੀ ਤੁਹਾਨੂੰ ਪਤਾ ਹੈਗਾ ਕਿ ਇਸ ਤਰੀਕੇ ਦੇ ਮੋਬਾਈਲ ਫੋਨਸ ਬਰਾਮਦ ਕਰਕੇ, ਰਿਕਵਰ ਕਰਕੇ ਤੇ ਲੋਕਾਂ ਤੱਕ ਪਹੁੰਚਾਏ ਜਾਂਦੇ ਰਹੇ ਹਨ। ਤੇ ਲੋਹੜੀ ਦੇ ਦਿਹਾੜੇ ਤੇ ਸਾਰੇ ਜਿਨ੍ਹਾਂ ਦੇ ਮੋਬਾਈਲ ਫੋਨ ਵਾਪਸ ਮਿਲੇ ਹੈਗੇ, ਉਹਨਾਂ ਨੂੰ ਵੀ ਵਧਾਈ ਦਿੰਦਾ। ਤੇ ਬਾਕੀ ਵੀ ਮੈਂ ਰਿਕੁਐਸਟ ਕਰਦਾ ਕਿ ਜਿਹਦਾ ਵੀ ਕੋਈ ਮੋਬਾਈਲ ਫੋਨ ਜੇਕਰ ਮਿਸਿੰਗ ਰਿਪੋਰਟ ਹੁੰਦਾ ਹੈਗਾ, ਉਹ ਸਾਰੇ ਜ਼ਰੂਰ ਆ ਕੇ ਰਿਪੋਰਟ ਕਰਵਾਉਣ ਸਾਂਝ ਕੇਂਦਰ 'ਚ ਸਾਡੇ ਜਾਂ ਪੁਲਿਸ ਸਟੇਸ਼ਨ 'ਚ, ਸੋ that ਕਿ ਅਸੀਂ ਆਪਣੇ ਐਫਰਟਸ ਕਰਕੇ ਉਹ ਚੀਜ਼ ਵੱਧ ਤੋਂ ਵੱਧ ਪੋਸੀਬਲ ਰਿਕਵਰ ਕਰ ਸਕੀਏ।
ਕੋਈ ਸਰ ਹੈਲਪ ਨੰਬਰ ਵੀ ਹੈਗਾ ਕੋਈ ਇਹਨਾਂ ਦਾ?
ਨਹੀਂ, ਇਹਦੀ ਮੋਬਾਈਲ ਰਿਕਵਰੀ ਵਾਸਤੇ ਹੈਲਪਲਾਈਨ ਨਹੀਂ ਹੈਗਾ। ਅਦਰਵਾਈਜ਼ ਸਾਡਾ 112 ਹੈਲਪਲਾਈਨ ਹੈਗਾ ਤੇ ਅਦਰਵਾਈਜ਼ ਜਿਹੜਾ ਆਪਣਾ ਸਾਂਝ ਕੇਂਦਰ ਹੈਗਾ, ਕਿਉਂਕਿ ਮੋਬਾਈਲ ਫੋਨ ਜਦੋਂ ਮਿਸ ਹੁੰਦਾ, ਉੱਤੇ ਸਿਮ ਵੀ ਮਿਸ ਹੁੰਦਾ ਤੇ ਉਹਦੀ ਮਿਸਿੰਗ ਰਿਪੋਰਟ ਤੋਂ ਫਾਈਲ ਕਰਨੀ ਹੁੰਦੀ ਹੈਗੀ, ਤੇ ਉਹ ਰਿਪੋਰਟ ਜ਼ਰੂਰ ਸਾਡੇ ਸਾਂਝ ਕੇਂਦਰ ਤੇ ਲਿਖਵਾਈ ਜਾਵੇ, ਸੋ that ਕਿ ਅਸੀਂ ਫਰਦਰ ਉਹਨੂੰ ਟਰੇਸ ਕਰ ਸਕੀਏ। Thank you.
Madam, ਅੱਜ ਤੁਸੀਂ ਤਰਨ ਤਾਰਨ ਪੁਲਿਸ ਲਾਈਨ ਆਏ ਜੇ ਫੋਨ ਲੈਣ ਆਪਣਾ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਮੈਨੂੰ ਬਹੁਤ ਵਧੀਆ ਲੱਗਾ। ਇੱਕ ਮਹੀਨੇ ਪਹਿਲਾਂ ਮੇਰਾ ਫੋਨ ਗਵਾਚਾ ਸੀਗਾ। ਮੈਂ ਗੁਰਦੁਆਰਾ ਸਾਹਿਬ ਜਾ ਰਹੀ ਸੀਗੀ ਤੇ ਇਹਨਾਂ ਨੇ ਮੈਨੂੰ ਰਾਤ ਫੋਨ ਕੀਤਾ ਵੀ ਤੁਹਾਡਾ ਫੋਨ ਲੱਭ ਗਿਆ। ਮੈਨੂੰ ਉਮੀਦ ਨਹੀਂ ਸੀ ਇੰਨੀ ਜਲਦੀ ਮੇਰਾ ਫੋਨ ਲੱਭੂਗਾ, ਪਰ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਸਾਡਾ ਫੋਨ ਲੱਭ ਗਿਆ ਵਾ।
ਹਾਂਜੀ ਵੀਰ ਜੀ, ਅੱਜ ਤੁਸੀਂ ਤਰਨ ਤਾਰਨ ਨਾਲ ਪੁਲਿਸ ਲੈਣ ਆਏ ਜੇ, ਫੋਨ ਲੈਣਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ?
ਜੀ ਸਰ, ਆਪਣਾ ਫੋਨ ਇੱਕ ਮਹੀਨਾ ਪਹਿਲਾਂ ਗੁਆਚਾ ਸੀਗਾ, ਗੁੰਮ ਹੋ ਗਿਆ ਸੀ। ਗੁਰਦੁਆਰੇ ਗਏ ਸੀ ਅਤੇ ਉੱਥੋਂ ਕਿਸੇ ਨੇ ਚੋਰੀ ਕਰ ਲਿਆ ਸੀ ਅਤੇ ਪੂਰੇ ਇੱਕ ਮਹੀਨੇ ਬਾਅਦ ਪੰਜਾਬ ਪੁਲਿਸ ਨੇ ਸਾਡਾ ਫੋਨ ਤੇ ਲੱਭ ਕੇ ਦਿੱਤਾ। ਬਹੁਤ ਬਹੁਤ ਧੰਨਵਾਦ ਆ। ਅਤੇ ਸਾਨੂੰ ਅੱਜ ਸਵੇਰੇ ਫੋਨ ਆਇਆ ਸੀ ਕਿ ਤੁਹਾਡਾ ਫੋਨ ਲੱਭ ਚੁੱਕਾ ਵਾ ਅਤੇ ਤੁਸੀਂ ਲੈਣ ਆ ਸਕਦੇ ਜੇ, ਅਤੇ ਅਸੀਂ ਪਹੁੰਚੇ ਹਾਂ ਅਤੇ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਆ, ਤਰਨ ਤਾਰਨ ਪੁਲਿਸ ਦਾ। ਸਤਿ ਸ਼੍ਰੀ ਅਕਾਲ ਜੀ।